ਹਜੇ ਅਸੀਂ ਹਜੇ ਆਈ ਹਾਂ ਹਜੇ ਅ, ਮੌਕੇ 'ਤੇ ਮੁਲਾਜ਼ਮ ਪਹੁੰਚੇ ਹੋਏ ਨੇ, ਉਹਨਾਂ ਦੀ ਤਫਤੀਸ਼ ਚੱਲਦੀ ਆ, ਉਹ ਦੇਖਦੇ ਆ ਕਿਉਂ ਇਹ ਹੋ ਰਿਹਾ ਮੌਕਾ ਜਿਹੜਾ ਹੋਇਆ।
ਤੁਹਾਡੀ ਨੌਲੇਜ ਵਿੱਚ ਕੀ ਹੈ, ਬੰਦਾ ਕਿੰਨੀ ਦੇਰ ਤੋਂ ਉੱਥੇ ਰਹਿ ਰਿਹਾ ਸੀ, ਕੀ ਕਰਦਾ ਸੀਗਾ ਉਹ, ਮੈਰਿਡ ਸੀ?
ਤੇ ਬੰਦਾ ਗੱਡੀ ਚਲਾਉਂਦਾ ਸੀਗਾ, ਮੈਰਿਜ ਹੋਈ ਹੋਈ ਸੀਗੀ ਤੇ ਮੈਰਿਜ ਹੋਈ ਆ ਤੇ ਕਿਸੇ ਦੇ ਘਰ ਦੇ ਮੇਰੇ ਖਿਆਲ ਪੰਜ ਸੱਤ ਦਿਨ ਤੋਂ ਗਏ ਹੋਏ ਸੀਗੇ, ਉਹਦੇ ਕਰਕੇ ਡਰਿੰਕ ਡਰੁੰਕ ਕਰਦਾ ਸੀ, ਕੁਛ ਹਰਕਤ ਕਰ ਬੈਠਿਆ।
ਇਹ ਰਹਿੰਦਾ ਕਿੱਥੇ ਸੀਗਾ ਸਰਪੰਚ ਸਾਹਿਬ?
ਇਹ ਰਹਿੰਦਾ ਇੱਥੇ ਹੀ ਸੀਗਾ, ਪਿੰਡੇ ਦਾ ਭਾਮੀਆਂ ਹੀ ਆ ਸਾਡਾ ਪੁਰਾਣਾ, ਸਾਡੇ ਪਿੰਡ ਦਾ ਹੀ ਜੱਦੀ ਪੁਰਾਣਾ ਵਾ ਇਹਦੇ ਫਾਦਰ ਸਾਹਿਬ, ਤੇ ਇਹ ਇੱਥੇ ਕਿਰਾਏ ਤੇ ਰਹਿੰਦਾ ਸੀ ਵੱਖਰਾ। ਤੇ ਅੱਜ ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਜੀ, ਆਏ ਹਾਂ, ਹੁਣ ਦੇਖਦੇ ਹਾਂ ਕੀ।
ਇੱਥੇ ਇਤਲਾਹ ਮਿਲੀ ਸੀ ਕਿ ਸ਼ਾਂਤੀ ਵਿਹਾਰ ਕਿਸੇ ਨੇ ਸੁਸਾਈਡ ਕਰ ਲਿਆ। ਮੌਕੇ ਤੇ ਆ ਕੇ ਡੈੱਡ ਬੋਡੀ ਕਬਜ਼ੇ ਲਈ ਆ ਤੇ ਬਾਕੀ ਵਾਰਸਾਂ ਤੇ ਜੋ ਵੀ ਇਹਨਾਂ ਦਾ ਬਿਆਨ ਲਿਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਜਿਹੜੀ ਡੈੱਡ ਬੋਡੀ ਆ, ਅਸੀਂ ਮੋਰਚਰੀ ਸਿਵਲ ਹਸਪਤਾਲ ਭੇਜ ਰਹੇ ਹਾਂ।
ਤੇ ਦੇਖਿਆ ਜਾਵੇ ਕਿ ਕਿਹੜਾ ਕੰਮ, ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਵੈਰੀਫਾਈ ਕਰਨਾ ਜੀ, ਘਰਦਿਆਂ ਨੂੰ ਪਤਾ ਕਰਨਾ ਜੀ।
ਡਰਾਈਵਰ ਆ ਜੀ।
ਹਾਂਜੀ, ਤੇ ਉਹ ਸਾਰਾ ਪੜਤਾਲ ਕਰਕੇ ਤੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਹੋ ਜਾਊ।
ਹੂੰ ਹੁਣ ਕਿੱਥੇ ਲਾਸ਼ ਲੱਗੇ ਸਿਵਲ ਹਸਪਤਾਲ?
ਸਿਵਲ ਹਸਪਤਾਲ ਮੋਰਚਰੀ ਰੱਖਣ ਜਾ ਰਹੇ।
ਸਰ, ਇਹਦੇ ਕੋਲੋਂ ਕੋਈ ਸੁਸਾਈਡ ਨੋਟ ਵੀ ਮਿਲਿਆ?
ਮਿਲਿਆ ਹੈਗਾ, ਉਹਦੀ ਵੈਰੀਫਾਈ ਕਰਕੇ ਜਿਹੜੇ ਖਿਲਾਫ ਹੋਊਗਾ ਉਹ ਕਾਰਵਾਈ ਕੀਤੀ ਜਾਊ।
ਕੀ ਲਿਖਿਆ ਸੁਸਾਈਡ ਨੋਟ ਵਿੱਚ?
ਕੋਈ ਉਹਦੀ ਪਤਨੀ ਦੇ ਨਾਲ ਕੋਈ ਅਣਬਣ ਸੀ, ਉਹਦਾ ਕਰਕੇ ਉਹਦੇ
ਅੱਛਾ, ਇਹ ਮੈਰਿਡ ਸੀਗਾ ਜੀ?
ਮੈਰਿਡ ਹੈ। ਬਾਕੀ ਇਹਨਾਂ ਦੇ ਘਰਦਿਆਂ ਤੋਂ ਪਤਾ ਲੱਗਦਾ ਸਰ।
ਕਿੰਨੀ ਕੁ ਹੋਣੀ ਹੈ?
ਕਰੀਬ ਚਾਲੀ ਸਾਲ ਦੱਸਦੇ ਬਾਕੀ।
ਅੱਛਾ, ਇਹ ਅਹ, ਇੱਥੇ ਦਾ ਵਾਸੀ ਹੈ ਕਿ ਭਾਮੀਆਂ ਦਾ ਵਾਸੀ ਹੈ?
ਹੈ ਤੇ ਭਾਮੀਆਂ ਦਾ, ਇੱਥੇ ਕਿਰਾਏ ਤੇ ਰਹਿੰਦਾ ਸੀ।
ਹਜੇ ਅਸੀਂ ਹਜੇ ਆਈ ਹਾਂ ਹਜੇ ਅ, ਮੌਕੇ ਤੇ ਮੁਲਾਜ਼ਮ ਪਹੁੰਚੇ ਹੋਏ ਨੇ, ਉਹਨਾਂ ਦੀ ਤਫਤੀਸ਼ ਚੱਲਦੀ ਆ, ਉਹ ਦੇਖਦੇ ਆ ਕਿਉਂ ਇਹ ਹੋ ਰਿਹਾ ਮੌਕਾ ਜਿਹੜਾ ਹੋਇਆ।
ਤੁਹਾਡੀ ਨੌਲੇਜ ਵਿੱਚ ਕੀ ਹੈ, ਬੰਦਾ ਕਿੰਨੀ ਦੇਰ ਤੋਂ ਉੱਥੇ ਰਹਿ ਰਿਹਾ ਸੀ, ਕੀ ਕਰਦਾ ਸੀਗਾ ਉਹ, ਮੈਰਿਡ ਸੀ?
ਤੇ ਬੰਦਾ ਗੱਡੀ ਚਲਾਉਂਦਾ ਸੀਗਾ, ਮੈਰਿਜ ਹੋਈ ਹੋਈ ਸੀਗੀ ਤੇ ਮੈਰਿਜ ਹੋਈ ਆ ਤੇ ਕਿਸੇ ਦੇ ਘਰ ਦੇ ਮੇਰੇ ਖਿਆਲ ਪੰਜ ਸੱਤ ਦਿਨ ਤੋਂ ਗਏ ਹੋਏ ਸੀਗੇ, ਉਹਦੇ ਕਰਕੇ ਡਰਿੰਕ ਡਰੁੰਕ ਕਰਦਾ ਸੀ, ਕੁਛ ਹਰਕਤ ਕਰ ਬੈਠਿਆ।
ਇਹ ਰਹਿੰਦਾ ਕਿੱਥੇ ਸੀਗਾ ਸਰਪੰਚ ਸਾਹਿਬ?
ਇਹ ਰਹਿੰਦਾ ਇੱਥੇ ਹੀ ਸੀਗਾ, ਪਿੰਡੇ ਦਾ ਭਾਮੀਆਂ ਹੀ ਆ ਸਾਡਾ ਪੁਰਾਣਾ, ਸਾਡੇ ਪਿੰਡ ਦਾ ਹੀ ਜੱਦੀ ਪੁਰਾਣਾ ਵਾ ਇਹਦੇ ਫਾਦਰ ਸਾਹਿਬ, ਤੇ ਇਹ ਇੱਥੇ ਕਿਰਾਏ ਤੇ ਰਹਿੰਦਾ ਸੀ ਵੱਖਰਾ। ਤੇ ਅੱਜ ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਜੀ, ਆਏ ਹਾਂ, ਹੁਣ ਦੇਖਦੇ ਹਾਂ ਕੀ।
ਇੱਥੇ ਇਤਲਾਹ ਮਿਲੀ ਸੀ ਕਿ ਸ਼ਾਂਤੀ ਵਿਹਾਰ ਕਿਸੇ ਨੇ ਸੁਸਾਈਡ ਕਰ ਲਿਆ। ਮੌਕੇ ਤੇ ਆ ਕੇ ਡੈੱਡ ਬੋਡੀ ਕਬਜ਼ੇ ਲਈ ਆ ਤੇ ਬਾਕੀ ਵਾਰਸਾਂ ਤੇ ਜੋ ਵੀ ਇਹਨਾਂ ਦਾ ਬਿਆਨ ਲਿਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਜਿਹੜੀ ਡੈੱਡ ਬੋਡੀ ਆ, ਅਸੀਂ ਮੋਰਚਰੀ ਸਿਵਲ ਹਸਪਤਾਲ ਭੇਜ ਰਹੇ ਹਾਂ।
ਤੇ ਦੇਖਿਆ ਜਾਵੇ ਕਿ ਕਿਹੜਾ ਕੰਮ, ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਵੈਰੀਫਾਈ ਕਰਨਾ ਜੀ, ਘਰਦਿਆਂ ਨੂੰ ਪਤਾ ਕਰਨਾ ਜੀ।
ਡਰਾਈਵਰ ਆ ਜੀ।
ਹਾਂਜੀ, ਤੇ ਉਹ ਸਾਰਾ ਪੜਤਾਲ ਕਰਕੇ ਤੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਹੋ ਜਾਊ।
ਹੂੰ ਹੁਣ ਕਿੱਥੇ ਲਾਸ਼ ਲੱਗੇ ਸਿਵਲ ਹਸਪਤਾਲ?
ਸਿਵਲ ਹਸਪਤਾਲ ਮੋਰਚਰੀ ਰੱਖਣ ਜਾ ਰਹੇ।
ਸਰ, ਇਹਦੇ ਕੋਲੋਂ ਕੋਈ ਸੁਸਾਈਡ ਨੋਟ ਵੀ ਮਿਲਿਆ?
ਮਿਲਿਆ ਹੈਗਾ, ਉਹਦੀ ਵੈਰੀਫਾਈ ਕਰਕੇ ਜਿਹੜੇ ਖਿਲਾਫ ਹੋਊਗਾ ਉਹ ਕਾਰਵਾਈ ਕੀਤੀ ਜਾਊ।
ਕੀ ਲਿਖਿਆ ਸੁਸਾਈਡ ਨੋਟ ਵਿੱਚ?
ਕੋਈ ਉਹਦੀ ਪਤਨੀ ਦੇ ਨਾਲ ਕੋਈ ਅਣਬਣ ਸੀ, ਉਹਦਾ ਕਰਕੇ ਉਹਦੇ
ਅੱਛਾ, ਇਹ ਮੈਰਿਡ ਸੀਗਾ ਜੀ?
ਮੈਰਿਡ ਹੈ। ਬਾਕੀ ਇਹਨਾਂ ਦੇ ਘਰਦਿਆਂ ਤੋਂ ਪਤਾ ਲੱਗਦਾ ਸਰ।
ਕਿੰਨੀ ਕੁ ਹੋਣੀ ਹੈ?
ਕਰੀਬ ਚਾਲੀ ਸਾਲ ਦੱਸਦੇ ਬਾਕੀ।
ਅੱਛਾ, ਇਹ ਅਹ, ਇੱਥੇ ਦਾ ਵਾਸੀ ਹੈ ਕਿ ਭਾਮੀਆਂ ਦਾ ਵਾਸੀ ਹੈ?
ਹੈ ਤੇ ਭਾਮੀਆਂ ਦਾ, ਇੱਥੇ ਕਿਰਾਏ ਤੇ ਰਹਿੰਦਾ ਸੀ।